ਆਪਣੇ ਹੀ ਵਿਆਹ ਦੇ ਵਿੱਚ ਜੂਆ ਖੇਡ ਰਿਹਾ ਸੀ ਲਾੜਾ, ਮੈਰਿਜ ਹਾਲ ਅੰਦਰ ਪੈ ਗਈ ਰੇਡ, ਤੇਰਾਂ ਵਿਅਕਤੀਆਂ ਸਮੇਤ ਵਿਆਂਦੜ ਮੁੰਡਾ ਹੋਇਆ ਗ੍ਰਿਫਤਾਰ, ਦੋ ਲੱਖ ਕੈਸ਼ ਤੇ ਮੋਬਾਈਲ ਹੋਏ ਨੇ ਜ਼ਬਤ ਤੇ ਸੰਪੰਨ ਹੁੰਦਾ ਹੁੰਦਾ ਵਿਆਹ ਅੱਧ ਵਿਚਾਲੇ ਰੁਕ ਗਿਆ। ਜੀ ਹਾਂ, ਅਸੀਂ ਤੁਹਾਡੇ ਨਾਲ ਇੱਕ ਅਜਿਹਾ ਹੀ ਹੈਰਾਨੀਜਨਕ ਮਾਮਲਾ ਸਾਂਝਾ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਬਹੁਤ ਜ਼ਿਆਦਾ ਹੈਰਾਨੀ ਹੋਵੇਗੀ ਕਿ ਇੱਕ ਵਿਆਂਦੜ ਮੁੰਡੇ ਦੇ ਵੱਲੋਂ ਜੂਆ ਖੇਡਿਆ ਜਾਂਦਾ ਹੈ ਤੇ ਉਹ ਵੀ ਮੈਰਿਜ ਹਾਲ ਦੇ ਅੰਦਰ, ਜਿਸ ਕਰਕੇ ਅ, ਜਿਹੜਾ ਕਿ ਉਸਦਾ ਵਿਆਹ ਹੈ ਉਹ ਸੰਨ ਵਿਚਾਲੇ ਰੁਕ ਜਾਂਦਾ ਹੈ ਤੇ ਮੁੰਡਾ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਜੀ ਹਾਂ, ਇਹ ਮਾਮਲਾ ਗੁਜਰਾਤ ਦੇ ਸੂਰਤ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਦਾ ਵਿਆਹ ਹੁੰਦਾ ਹੈ ਤੇ ਉਹ ਬਰਾਤ ਲੈ ਕੇ ਮੈਰਿਜ ਪੈਲਸ ਦੇ ਅੰਦਰ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਲਾੜੇ ਦੇ ਵੱਲੋਂ ਜਿਹੜਾ ਕਿ ਜੂਆ ਖੇਡਿਆ ਜਾਂਦਾ ਹੈ ਤੇ ਮੈਰਿਜ ਹਾਲ ਦੇ ਅੰਦਰ ਪੁਲਿਸ ਦੇ ਵੱਲੋਂ ਰੇਡ ਪਾਈ ਜਾਂਦੀ ਹੈ ਤੇ ਰੇਡ ਦੇ ਦੌਰਾਨ ਇਹ ਜਿਹੜਾ ਲਾੜਾ ਹੈ ਉਹ ਤੇਰਾਂ ਹੋਰ ਵਿਅਕਤੀਆਂ ਦੇ ਸਮੇਤ ਗ੍ਰਿਫਤਾਰ ਹੋ ਜਾਂਦਾ ਹੈ। ਉਹਨਾਂ ਦੇ ਕੋਲੋਂ ਦੋ ਲੱਖ ਦੀ ਕੈਸ਼ ਅਤੇ ਮੋਬਾਈਲ ਜ਼ਬਤ ਕਰ ਲਏ ਜਾਂਦੇ ਨੇ ਤੇ ਹੁਣ ਉਸ ਦਾ ਵਿਆਹ ਸੰਨ ਵਿਚਾਲੇ ਰੁਕ ਗਿਆ ਹੈ। ਦੱਸ ਦਈਏ ਕਿ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਤੁੰਬੀ ਨਾਂ ਦੀ ਇਸ ਪੈਲਸ ਦੇ ਅੰਦਰ ਜਿਹੜੇ ਕਿ ਜੂਆ ਖੇਡਿਆ ਜਾ ਰਿਹਾ ਹੈ। ਇਸ ਕਰਕੇ ਪੁਲਿਸ ਨੇ ਉੱਥੇ ਛਾਪੇਮਾਰੀ ਕੀਤੀ ਹੈ ਤੇ ਛਾਪੇਮਾਰੀ ਦੇ ਦੌਰਾਨ ਹੋਰ ਲੋਕ ਤਾਂ ਫੜੇ ਹੀ ਗਏ ਨੇ, ਨਾਲ ਹੀ ਨਾਲ ਵਿਆਂਦੜ ਮੁੰਡਾ ਵੀ ਫੜਿਆ ਗਿਆ ਹੈ, ਕਿਉਂਕਿ ਉਸ ਨੂੰ ਜੂਆ ਖੇਡਣ ਦਾ ਸ਼ੌਂਕ ਸੀ। ਪੁਲਿਸ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਹ ਗੁਪਤ ਜਾਣਕਾਰੀ ਮਿਲੀ ਤਾਂ ਪੁਲਿਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਇਸ ਪੈਲਸ ਦੇ ਅੰਦਰ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ, ਜਿਸ ਦੌਰਾਨ ਵਿਆਂਦੜ ਦੇ ਸਮੇਤ ਤੇਰਾਂ ਹੋਰ ਲੋਕ ਗ੍ਰਿਫਤਾਰ ਹੋ ਗਏ ਨੇ ਤੇ ਉਹਨਾਂ ਦੇ ਕੋਲੋਂ ਜਿਹੜੇ ਕਿ ਦੋ ਲੱਖ ਦੀ ਕੈਸ਼ ਬਰਾਮਦ ਹੋਈ ਹੈ ਤੇ ਨਾਲ ਹੀ ਨਾਲ ਉਹਨਾਂ ਦੇ ਜਿਹੜੇ ਮੋਬਾਈਲ ਨੇ ਉਹ ਵੀ ਜ਼ਬਤ ਕਰ ਲਏ ਗਏ ਨੇ। ਦੱਸ ਦਈਏ ਕਿ ਇਹ ਜਿਹੜਾ ਮਾਮਲਾ ਹੈ ਰੰਦੇਰ ਥਾਣੇ ਖੇਤਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਹੁਣ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ ਤੇ ਇਸ ਵਿਆਂਦੜ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਨਾਲ ਹੀ ਨਾਲ ਤੇਰਾਂ ਹੋਰ ਵੀ ਲੋਕ ਜਿਹੜੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਪੁਲਿਸ ਨੇ ਇਹਨਾਂ ਦੇ ਕੋਲੋਂ ਦੋ ਲੱਖ ਦੀ ਕੈਸ਼ ਬਰਾਮਦ ਕੀਤੀ ਹੈ, ਨਾਲ ਹੀ ਇਹਨਾਂ ਦੇ ਮੋਬਾਈਲ ਵੀ ਜ਼ਬਤ ਕਰ ਲਏ ਨੇ। ਦੱਸ ਦਈਏ ਕਿ ਇਹ ਜੂਆ ਖੇਡਣ ਦੀ ਸਿਰਫ ਇੱਕ ਆਦਤ ਸੀ, ਉਹ ਵੀ ਇਸ ਮੁੰਡੇ ਨੇ ਵੱਲੋਂ ਉਸ ਵਕਤ ਸਾਹਮਣੇ ਲਿਆਈ ਗਈ ਜਦੋਂ ਕਿ ਇਸ ਦਾ ਵਿਆਹ ਹੋਣਾ ਸੀ। ਇਸ ਮੁੰਡੇ ਨੇ ਅ, ਵਿਆਹ ਵਾਲਾ ਦਿਨ ਵੀ ਨਾ ਬੁਲਾਇਆ ਔਰ ਉਹ ਵੀ ਮੈਰਿਜ ਪੈਲਸ ਦੇ ਅੰਦਰ ਜਦੋਂ ਕੋਈ ਜੂਆ ਖੇਡੇ, ਉਹ ਵੀ ਆਪਣੇ ਵਿਆਹ ਵਾਲੇ ਦਿਨ, ਫਿਰ ਰੇਡ ਪੈ ਜਾਵੇ ਤਾਂ ਫਿਰ ਜ਼ਾਹਿਰ ਜਿਹੀ ਗੱਲ ਹੈ ਕਿ ਇਹ ਫੜੇ ਹੀ ਜਾਣਗੇ ਤੇ ਇਸ ਦੇ ਤਹਿਤ ਹੀ ਇਹ ਵਿਆਂਦੜ ਮੁੰਡਾ ਜਿਹੜਾ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਗਿਆ ਹੈ, ਕਿਉਂਕਿ ਇਹ ਵਿਆਹ ਵਾਲੇ ਦਿਨ ਹੀ ਮੈਰਿਜ ਹਾਲ ਦੇ ਅੰਦਰ ਜੂਆ ਖੇਡ ਰਿਹਾ ਸੀ ਤੇ ਪੁਲਿਸ ਦੀ ਛਾਪੇਮਾਰੀ ਦੇ ਦੌਰਾਨ ਇਸ ਨੂੰ ਫੜ ਲਿਆ ਗਿਆ ਹੈ। ਔਰ ਇਹ ਜਿਹੜਾ ਜੋ ਘਟਨਾਕ੍ਰਮ ਵਾਪਰਿਆ, ਇੱਕ ਰੰਗ ਦੇ ਵਿੱਚ ਭੰਗ ਪਾਉਣ ਵਾਲਾ ਕੰਮ ਹੋਇਆ, ਜਿਸ ਦੀ ਸ਼ੁਰੂਆਤ ਇਸ ਵਿਆਂਦੜ ਦੇ ਵੱਲੋਂ ਹੀ ਕੀਤੀ ਗਈ ਹੈ। ਅਗਰ ਇਹ ਮੁੰਡਾ ਆਪਣੀ ਮੈਰਿਜ ਹਾਲ ਦੇ ਅੰਦਰ ਜੂਆ ਨਾ ਖੇਡਦਾ, ਨਾ ਹੀ ਇਹ ਪੁਲਿਸ ਦੇ ਹੱਥੀਂ ਲੱਗਦਾ ਤੇ ਨਾ ਹੀ ਹੋਰ ਲੋਕ ਇਸ ਦੇ ਨਾਲ ਜੂਆ ਖੇਡਦੇ ਤੇ ਨਾ ਹੀ ਇਹ ਘਟਨਾ ਵਾਪਰਦੀ, ਨਾ ਹੀ ਅਜਿਹਾ ਕੁਝ ਹੁੰਦਾ ਤੇ ਇਸ ਦਾ ਵਿਆਹ ਸੰਪੰਨ ਹੋ ਜਾਣਾ ਸੀ। ਪਰੰਤੂ ਇਸ ਦੇ ਵੱਲੋਂ ਜੂਆ ਖੇਡਣ ਦੀ ਆਦਤ ਤੇ ਕਾਬੂ ਨਾ ਪਾਇਆ ਗਿਆ। ਇਸ ਨੇ ਮੈਰਿਜ ਹਾਲ ਦੇ ਅੰਦਰ ਜਾ ਕੇ ਜੂਆ ਖੇਡਿਆ, ਆਪਣੇ ਨਾਲ ਹੋਰ ਵੀ ਤੇਰਾਂ ਲੋਕਾਂ ਨੂੰ ਘੜੀਸ ਲਿਆ, ਜਿਸ ਕਰਕੇ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤੇ ਹੁਣ ਇਹ ਮੁੰਡਾ ਪੁਲਿਸ ਦੀ ਗਿਰਫਤ ਦੇ ਵਿੱਚ ਹੈ। ਪੁਲਿਸ ਹੁਣ ਇਸ ਮਾਮਲੇ ਦੀ ਅਗਲੇਰੀ ਕਾਰਵਾਈ ਕਰ ਰਹੀ ਹੈ।